ਜਸਵੰਤ ਸਿੰਘ ਕੰਵਲ ਦਾ ਲਿਖਿਆ ਹੋਇਆ ਨਾਵਲ-ਰਾਤ ਬਾਕੀ ਹੈ, ਖੜ੍ਹ ਸੋਕੜ ਦਾ ਪਹਿਲਾ ਭਾਗ। ਉਮਰ ਦੇ ਜਰਜਰੇ ਇੱਕਦਮ ਬਲਾਂ ਤੋਂ ਹਾਰ ਗਏ ਰੋਗੀ। ਉਹਨਾਂ ਨੂੰ ਮੋਤੀ ਮਾਰੇ ਵੀ ਤਬੀਬਾਂ ਕਾਟ ਨਹੀਂ ਕਰਦੇ। ਇਲਾਕੇ ਵਿੱਚ ਮੁਜ਼ਾਰਿਆਂ ਦੀਆਂ ਡਿਫੈਂਸ ਕਮੇਟੀਆਂ ਨੇ ਵੇਸਵੇਦਾਰਾਂ ਨੂੰ ਵਖ਼ਤ ਪਾ ਦਿੱਤਾ। ਜਿੱਥੇ ਮੁਜ਼ਾਰਾ ਤਹਿਰੀਕ ਕਮਜ਼ੋਰ ਸੀ, ਉੱਥੇ ਵੀ ਲੋਕ ਲੱਕ ਬੰਨ੍ਹ ਖਲੋਤੇ। ਚਰਨ ਨੇ ਹਰ ਪਿੰਡ ਵਿੱਚ ਬੈਠਕ ਮੀਟਿੰਗਾਂ ਕਰਕੇ ਮੁਜ਼ਾਰਿਆਂ ਲਈ ਆਪਣੇ ਖੇਤ ਹਾਸਲ ਕਰਨ ਦਾ ਰਾਹ ਦੱਸਿਆ। ਬੇਦਖ਼ਲੀ ਅਤੇ ਬਟਾਈ ਆਦਿ ਦਾ ਭਾਰ ਸਾਂਝਾ ਸਮਝ ਕੇ ਚੁੱਕਿਆ ਜਾਵੇ ਅਤੇ ਇੱਕ ਮਹਾਜ਼ ਬਣਾ ਕੇ ਲੜਿਆ ਜਾਵੇ, ਨਹੀਂ ਤਾਂ ਵੇਸਵੇਦਾਰ ਮੁਜ਼ਾਰਾ ਮੱਛੀਆਂ ਨੂੰ ਇੱਕ-ਇੱਕ ਕਰਕੇ ਨਿਗਲ ਜਾਣਗੇ। ਇਕੱਲੇ-ਇਕੱਲੇ ਖ਼ਤਮ ਹੋਣ ਦਾ ਡਰ ਜਥੇਬੰਦੀ ਵਿੱਚ ਆ ਕੇ ਦਲੇਰੀ ਤੇ ਤਾਕਤ ਬਣ ਗਿਆ। ਮੁਜ਼ਾਰਿਆਂ ਤੇ ਕਿਸਾਨਾਂ ਦੇ ਕਾਹਲੇ ਅਤੇ ਦਿਖਾਵੇ ਦੇ ਜੋਸ਼ ਨੇ ਜਗੀਰਦਾਰਾਂ ਨੂੰ ਆਪਣੇ ਭਵਿੱਖ ਬਾਰੇ ਸੋਚਣ ਲਈ ਮਜਬੂਰ ਕਰ ਦਿੱਤਾ। ਉਹਨਾਂ ਸਲਾਹ-ਮਸ਼ਵਰੇ ਲਈ ਆਪਣਾ ਸੈਂਟਰ ਬਖ਼ਤਗੜ੍ਹ ਨੂੰ ਚੁਣਿਆ। ਨਿਯਤ ਦਿਨ 'ਤੇ ਉਹਨਾਂ ਨਰਿੰਦਰਪਾਲ ਸਿੰਘ ਦੇ ਰਾਹੀਂ ਬਹਾਦਰ ਸਿੰਘ ਕਾਂਗਰਸੀ ਲੀਡਰ ਨੂੰ ਨੇਕ ਰਾਏ ਲਈ ਸੱਦਾ ਘੱਲਿਆ। ਅਸਲ ਵਿੱਚ ਇਕੱਠੇ ਹੋ ਕੇ ਸੋਚਣ ਦੀ ਤਜਵੀਜ਼ ਬਹਾਦਰ ਸਿੰਘ ਦੇ ਦਿਮਾਗ਼ ਦੀ ਕਾਢ ਸੀ। ਬੈਠਕ ਦੇ ਨੀਲੇ ਫ਼ਰਸ਼ ਵਿੱਚ ਵਿਰਲੀਆਂ-ਵਿਰਲੀਆਂ ਮਜੀਠੀ ਧਾਰੀਆਂ ਪਈਆਂ ਸਨ ਅਤੇ ਸਾਰਾ ਬਾਰਡਰ ਚੌੜੀ ਲਾਲ ਮਿੱਟੀ ਨਾਲ ਮੁਸਕਾ ਰਿਹਾ ਸੀ। ਐਨ ਬੈਠਕ ਦੇ ਵਿਚਕਾਰ ਦੋ ਵੱਡੀਆਂ ਮੇਜ਼ਾਂ ਨਾਲ ਜੋੜਿਆ ਹੋਇਆ ਸੀ। ਉਹਨਾਂ 'ਤੇ ਫੁੱਲ ਚਿੜੀਆਂ ਕੱਢੀਆਂ ਚਾਦਰਾਂ ਵਿਛੀਆਂ ਹੋਈਆਂ ਸਨ। ਬੈਠਕ ਵਿੱਚ ਬਖ਼ਤਗੜ੍ਹ ਦੇ ਬਜ਼ੁਰਗ ਜਗੀਰਦਾਰਾਂ ਦੀਆਂ ਫੋਟੋਆਂ ਚੁਗਾਠਿਆਂ ਵਿੱਚ ਜੜੀਆਂ ਲਟਕ ਰਹੀਆਂ ਸਨ। ਇੱਕ ਅਖ਼ਬਾਰੀ ਤਸਵੀਰ ਬਿਨਾਂ ਚੌਖਾਟੇ ਕੰਧ ਨਾਲ ਚੁੰਬੜੀ ਹੋਈ ਸੀ, ਜਿਸ ਵਿੱਚ ਪੈਪਸੂ ਰਾਜ ਦਾ ਪ੍ਰਮੁੱਖ ਤੇ ਹੋਮ ਮਿਨਿਸਟਰ ਸਰਦਾਰ ਪਟੇਲ ਹੱਥ ਮਿਲਾ ਰਹੇ ਸਨ। ਹਵੇਲੀ ਦੇ ਦਰਾਂ ਅੱਗੇ ਕਾਰਾਂ ਤੇ ਜੀਪਾਂ ਆ-ਆ ਖਲੋਂਦੀਆਂ ਗਈਆਂ। ਬੈਠਕ ਅੰਦਰਲੀਆਂ ਖਾਲੀ ਕੁਰਸੀਆਂ ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫ਼ਤਿਹ ਦੇ ਸ਼ਬਦਾਂ ਨਾਲ ਭਰਦੀਆਂ ਗਈਆਂ। ਇੱਕ ਨੌਜਵਾਨ ਜਗੀਰਦਾਰ ਨੇ ਰੰਗ-ਢੰਗ ਵੇਖਦਿਆਂ ਆਪਣੇ ਨਾਲ ਦੇ ਸਰਦਾਰ ਨੂੰ ਕਿਹਾ, "ਮਾਲੂਮ ਹੁੰਦਾ ਹੈ ਜਿਵੇਂ ਗੋਲ-ਮੇਜ਼ ਕਾਨਫ਼ਰੰਸ ਹੋ ਰਹੀ ਹੈ।" ਫਿਰ ਉਹ ਆਪ ਹੀ ਹੱਸ ਪਿਆ। ਗੋਲ-ਮੇਜ਼ ਕਾਨਫ਼ਰੰਸ ਵਲਾਇਤ ਵਿੱਚ ਅੰਗਰੇਜ਼ਾਂ ਅਤੇ ਹਿੰਦੁਸਤਾਨ ਦੇ ਲੀਡਰਾਂ ਗਾਂਧੀ ਵਿਚਕਾਰ ਹੋਈ ਸੀ। ਬਜ਼ੁਰਗ ਜਗੀਰਦਾਰ ਨੇ ਨੌਜਵਾਨ ਦੀ ਜਾਣਕਾਰੀ ਵਿੱਚ ਵਾਧਾ ਕੀਤਾ। "ਸਾਡੇ ਵਿੱਚ ਮੁਜ਼ਾਰਿਆਂ ਦਾ ਕੋਈ ਨੁਮਾਇੰਦਾ ਨਹੀਂ, ਇਸ ਲਈ ਇਹ ਗੋਲ-ਮੇਜ਼ ਕਾਨਫ਼ਰੰਸ ਨਹੀਂ ਬਣ ਸਕਦੀ।" "ਹਾਂ, ਇਹ ਤਾਂ ਠੀਕ ਹੈ।" ਨੌਜਵਾਨ ਨੇ ਪਟਿਆਲਾ ਸ਼ਾਹੀ ਸਿਰ ਹਿਲਾਇਆ।
ਬਖ਼ਤਗੜ੍ਹ ਦੇ ਜਗੀਰਦਾਰ ਨੇ ਸਾਰੇ ਆਏ ਪ੍ਰਾਹੁਣਿਆਂ ਤੋਂ ਹੱਥ ਜੋੜ ਕੇ ਪੁੱਛਿਆ, "ਖ਼ਾਲਸਾ ਜੀ, ਇੱਕ ਬੇਨਤੀ ਹੈ, ਚਾਹ ਨਾਲ ਦੀ ਨਾਲ ਪੀਤੀ ਜਾਵੇ ਜਾਂ ਆਉਣ ਵਾਲਿਆਂ ਦਾ ਇੰਤਜ਼ਾਰ ਕਰਕੇ ਪੀਣੀ ਹੈ?" "ਇੰਤਜ਼ਾਰ ਹੀ ਕਰਨਾ ਏ ਚਾਚਾ ਜੀ, ਨਾਲ ਦੀ ਨਾਲ ਹੀ ਕੰਮ ਮੁਕਾਇਆ ਚੰਗਾ ਏ।" ਨੌਜਵਾਨ ਜਗੀਰਦਾਰ ਨੇ ਇੱਕ ਤਰ੍ਹਾਂ ਸਾਰਿਆਂ ਵੱਲੋਂ ਹਾਮੀ ਭਰ ਦਿੱਤੀ। "ਜੋ ਆਗਿਆ ਬਰਖ਼ੁਰਦਾਰ।" ਜਗੀਰਦਾਰ ਨੇ ਮੁਸਕਰਾਂਦਿਆਂ ਨੌਜਵਾਨ ਨੂੰ ਚੋਟ ਮਾਰੀ ਤੇ ਪਿੱਛੇ ਖਲੋਤੇ ਨੌਕਰਾਂ ਨੂੰ ਹੁਕਮ ਦਿੱਤਾ, "ਹਾਂ ਬਈ, ਚੁੱਕ ਲਿਆਓ ਟਰੇਆਂ।" ਥੋੜ੍ਹੇ ਸਮੇਂ ਪਿੱਛੋਂ ਹੀ ਪਿਆਲਿਆਂ ਦੀ ਠਕਾ-ਠਕ ਮੇਜ਼ਾਂ 'ਤੇ ਹੋਣ ਲੱਗ ਪਈ। ਚਾਹ ਪੀਂਦਿਆਂ ਗੱਪ-ਸ਼ੱਪ ਵੀ ਹੁੰਦੀ ਰਹੀ। ਨਰਿੰਦਰਪਾਲ ਅਤੇ ਬਹਾਦਰ ਸਿੰਘ ਵੀ ਚਾਹ 'ਤੇ ਆ ਵੱਜੇ। ਸਾਰਿਆਂ ਖੜ੍ਹੇ ਹੋ ਕੇ ਬਹਾਦਰ ਸਿੰਘ ਨੂੰ ਸਤਿਕਾਰ ਦਿੱਤਾ। ਉਸ ਸਿਰ ਝੁਕਾਉਂਦਿਆਂ ਸਭ ਨੂੰ ਬੈਠਣ ਲਈ ਹੱਥ ਨਾਲ ਇਸ਼ਾਰੇ ਕੀਤੇ। ਉਹ ਵੀ ਚਾਹ ਦੇ ਸ਼ੁਗਲ ਵਿੱਚ ਦੂਜਿਆਂ ਦੇ ਸਾਥੀ ਬਣ ਗਏ। ਸਾਰਿਆਂ ਖਾਂਦਿਆਂ-ਪੀਂਦਿਆਂ 3 ਵਜਾ ਦਿੱਤੇ। ਬਹਾਦਰ ਸਿੰਘ ਨੇ ਘੜੀ ਦੇਖਦਿਆਂ ਪੁੱਛਿਆ, "ਸਾਰੇ ਸਰਦਾਰ ਆ ਗਏ?" "ਜੀ, ਬੀਲੀ ਤੇ ਭੰਦੌੜ ਦੇ ਨਹੀਂ ਆਏ, ਹੋਰ ਸਭ ਆ ਗਏ।" ਬਖ਼ਤਗੜ੍ਹ ਦੇ ਸਰਦਾਰ ਨੇ ਉੱਤਰ ਦਿੱਤਾ। "ਖ਼ਬਰੇ ਉਹਨਾਂ ਨੇ ਨਾ ਹੀ ਆਉਣਾ ਹੋਵੇ ਜਾਂ ਆਪਣੇ ਮੁਜ਼ਾਰਿਆਂ ਨਾਲ ਠਾਹ-ਵਾਹ ਈ ਕਰ ਲਈ ਹੋਵੇ।" ਨੌਜਵਾਨ ਜਗੀਰਦਾਰ ਨੇ ਕਾਹਲਿਆਂ ਪੈ ਕੇ ਆਖਿਆ, "ਤੁਸੀਂ ਗੱਲ ਤੋਰਨ ਵਾਲੇ ਬਣੋ।" ਨੌਕਰਾਂ ਟਰੇਆਂ ਚੁੱਕ ਕੇ ਮੇਜ਼ ਸਾਫ਼ ਕਰ ਦਿੱਤੇ। ਸਾਰੇ ਸਰਦਾਰ ਕੁਰਸੀਆਂ ਵਿੱਚ ਸੂਤ ਹੋ ਕੇ ਡਟ ਗਏ। ਤਕਰੀਬਨ ਸਾਰਿਆਂ ਦੇ ਹੀ ਬੰਦ ਗਲੇ ਦੇ ਕੋਟ ਚੂੜੀਦਾਰ ਪਜਾਮਿਆਂ ਨਾਲ ਸਜੇ ਹੋਏ ਸਨ। ਪਟਿਆਲਾ ਸ਼ਾਹੀ ਪੱਗਾਂ ਫਿਫਟੀਆਂ ਨਾਲ ਰੋਹਬ ਪਾ ਰਹੀਆਂ ਸਨ। ਮੀਟਿੰਗ ਸ਼ੁਰੂ ਕਰਨ ਲਈ ਸਾਰਿਆਂ ਦੀ ਰਾਏ ਬਣ ਗਈ। ਹਵਾ ਦਾ ਰੁਖ਼ ਵੇਖ ਕੇ ਬਖ਼ਤਗੜ੍ਹ ਦੇ ਸਰਦਾਰ ਨੇ ਬਹਾਦਰ ਸਿੰਘ ਦਾ ਨਾਂ ਪ੍ਰਧਾਨਗੀ ਲਈ ਪੇਸ਼ ਕਰ ਦਿੱਤਾ। ਝੱਟ ਹੀ ਨੌਜਵਾਨ ਨੇ ਤਾਈਦ ਕਰ ਦਿੱਤੀ। ਚੁਟਕੀ ਦੇ ਫੇਰ ਵਿੱਚ ਚਾਚੇ-ਭਤੀਜੇ ਨੇ ਬਹਾਦਰ ਸਿੰਘ ਨੂੰ ਪ੍ਰਧਾਨ ਬਣਾ ਦਿੱਤਾ। ਇਸ ਤੋਂ ਪਹਿਲਾਂ ਕਿ ਬਹਾਦਰ ਸਿੰਘ ਕੋਈ ਬੇਨਤੀ ਕਰਦਾ, ਸਾਰਿਆਂ ਤਾੜੀਆਂ ਚੁੱਕ ਦਿੱਤੀਆਂ ਅਤੇ ਉਸ ਅੱਗੇ ਪ੍ਰਧਾਨਗੀ ਦੀ ਕੁਰਸੀ 'ਤੇ ਬੈਠਣ ਬਿਨਾਂ ਕੋਈ ਚਾਰਾ ਹੀ ਨਾ ਰਿਹਾ। ਉਹ ਸੰਬੋਧਨ ਹੋਇਆ, "ਤੁਹਾਡੀ ਮਰਜ਼ੀ, ਪਰ ਮੇਰੀ ਖ਼ਾਹਿਸ਼ ਸੀ ਕਿ ਪ੍ਰਧਾਨ ਕੋਈ ਤੁਹਾਡੇ ਵਿੱਚੋਂ ਹੀ ਹੁੰਦਾ।" "ਲਓ ਜੀ, ਤੁਹਾਡੇ ਹੁੰਦਿਆਂ!" ਇੱਕ ਸਰਦਾਰ ਨੇ ਰਿਵਾਜ਼ੀ ਵਡਿਆਈ ਵਜੋਂ ਕਿਹਾ। ਬਹਾਦਰ ਸਿੰਘ ਪ੍ਰਧਾਨਗੀ ਦੀ ਮਖ਼ਮਲ ਚੜ੍ਹੀ ਕੁਰਸੀ ਤੋਂ ਉੱਠਦਿਆਂ ਬੋਲਿਆ, "ਇਹ ਤਾਂ ਜ਼ਾਹਿਰ ਹੀ ਹੈ ਕਿ ਅਸੀਂ ਮੁਜ਼ਾਰਿਆਂ ਦੇ ਉਦਮੂਲ ਨੂੰ ਕਾਬੂ ਕਰਨ ਲਈ ਇਕੱਠੇ ਹੋਏ ਹਾਂ। ਸੋ ਇਹਨਾਂ ਦੀਆਂ ਸਮਾਜ ਦੁਸ਼ਮਣ ਹਰਕਤਾਂ ਨੂੰ ਨੱਥ ਪਾਉਣ ਦੀਆਂ ਤਜਵੀਜ਼ਾਂ ਤੋਂ ਪਹਿਲਾਂ ਮੈਂ ਚਾਹੁੰਦਾ ਹਾਂ, ਕੋਈ ਸਰਦਾਰ ਇਲਾਕੇ ਦੀ ਗੜਬੜ ਬਾਰੇ ਮੋਟੀ ਜਿਹੀ ਵਾਕਫ਼ੀ ਦੇਵੇ। ਇਸ ਤਰ੍ਹਾਂ ਕਈ ਚੰਗੀਆਂ ਗੱਲਾਂ ਸੁੱਝ ਪੈਂਦੀਆਂ ਹਨ।" ਇੰਨੀ ਕਹਿ ਕੇ ਬਹਾਦਰ ਸਿੰਘ ਬਹਿ ਗਿਆ, ਪਰ ਸਾਡੇ ਸਰਦਾਰ ਇੱਕ ਦੂਜੇ ਦੇ ਮੂੰਹ ਵੱਲ ਵੇਖਣ ਲੱਗ ਪਏ। ਅਖ਼ੀਰ ਉਹੀ ਬਜ਼ੁਰਗ ਜਗੀਰਦਾਰ ਉੱਠਿਆ, ਜਿਸ ਨੌਜਵਾਨ ਨੂੰ ਗੋਲ-ਮੇਜ਼ ਕਾਨਫ਼ਰੰਸ ਦਾ ਜਵਾਬ ਦਿੱਤਾ ਸੀ। "ਵਾਹਿਗੁਰੂ ਜੀ ਕੀ ਖਾਲਸਾ, ਵਾਹਿਗੁਰੂ ਜੀ ਕੀ ਫ਼ਤਿਹ। ਪ੍ਰਧਾਨ ਜੀ ਤੇ ਸਰਦਾਰ ਭਰਾਵੋ, ਅਸੀਂ ਸਾਰੇ ਚੰਗੀ ਤਰ੍ਹਾਂ ਜਾਣਦੇ ਹਾਂ ਕਿ ਪੈਪਸੂ ਪਾਸ ਕਰ ਪੁਰਾਣੀਆਂ ਸਿੱਖ ਰਿਆਸਤਾਂ ਵਿੱਚ ਜਗੀਰਦਾਰੀ ਅਤੇ ਬੇਸਮੀਦਾਰੀ ਦਾ ਬੜਾ ਜ਼ੋਰ ਹੈ।
ਇੱਕ-ਇੱਕ ਸਰਦਾਰ ਕਈ-ਕਈ ਪਿੰਡਾਂ ਦਾ ਮਾਲਕ ਹੈ। ਸਾਲਮ ਜਾਂ ਅੱਧੇ-ਅੱਧੇ ਪਿੰਡ ਤਾਂ ਕਈ ਹਨ। ਅੱਜ ਤੋਂ 30-40 ਸਾਲ ਪਹਿਲਾਂ ਮਰੂਸ ਤੇ ਗ਼ੈਰ ਮਰੂਸ ਦਾ ਝਗੜਾ ਜਗੀਰਦਾਰਾਂ ਅਤੇ ਮੁਜ਼ਾਰਿਆਂ ਵਿਚਕਾਰ ਚੱਲਿਆ ਸੀ। ਉਹ ਜਿਵੇਂ-ਕਿਵੇਂ ਵੀ ਝਗੜਾ ਨਜਿੱਠਿਆ ਗਿਆ। ਕਿਤੇ ਮਰੂਸ ਟੁੱਟ ਗਿਆ ਅਤੇ ਮੁਜ਼ਾਰੇ ਆਲਾ ਮਾਲਕ ਬਣ ਗਏ ਅਤੇ ਕਿਤੇ ਡਾਂਗ ਦੇ ਜ਼ੋਰ ਦਬਾ ਦਿੱਤੇ ਗਏ। ਅਸਲ ਵਿੱਚ ਉਦੋਂ ਮੁਜ਼ਾਰਿਆਂ ਦੀ ਜਥੇਬੰਦੀ ਕੋਈ ਨਹੀਂ ਸੀ। ਮੁਜ਼ਾਰੇ ਬਟਾਈ ਦਿੰਦੇ ਰਹੇ, ਜਗੀਰਦਾਰ ਖਾਂਦੇ ਰਹੇ। ਮੈਂ ਤਾਂ ਇੱਥੋਂ ਤੱਕ ਵੀ ਕਹਾਂਗਾ ਕਿ ਸਾਡੇ ਭਰਾ ਬੁਰੀ ਤਰ੍ਹਾਂ ਐਸ਼ ਵਿੱਚ ਨਸ਼ਾਈ ਰਹੇ। ਬਜ਼ੁਰਗ ਨੇ ਦਮ ਲੈ ਕੇ ਫਿਰ ਬੋਲਣਾ ਸ਼ੁਰੂ ਕਰ ਦਿੱਤਾ, "ਹੁਣ ਦੇ ਕਿਸਾਨਾਂ ਦੀ ਜਥੇਬੰਦੀ ਦਾ ਮੁੱਢ ਅਸਲ ਵਿੱਚ ਫਰਾਂਸ ਦੇ ਜਮਹੂਰੀ ਇਨਕਲਾਬ ਨੇ ਬੱਧਾ। ਭਾਵੇਂ ਤਾਕਤ ਕਿਸਾਨਾਂ ਹੱਥੋਂ ਫਿਰ ਨਿਕਲ ਗਈ, ਪਰ ਉਹਨਾਂ ਨੂੰ ਭਰੋਸਾ ਹੋ ਗਿਆ ਸੀ ਕਿ ਅਸੀਂ ਸ਼ਹਿਨਸ਼ਾਹੀ ਤੱਕ ਨੂੰ ਢਾਹ ਸਕਦੇ ਹਾਂ। ਇਸੇ ਭਰੋਸਾ ਅਤੇ ਜਥੇਬੰਦੀ ਸਦਕਾ ਪਹਿਲੇ ਸੰਸਾਰ ਯੁੱਧ ਵਿੱਚ ਰੂਸ ਜ਼ਾਰ ਹੱਥੋਂ ਨਿਕਲ ਗਿਆ ਅਤੇ ਉੱਥੇ ਕਿਸਾਨਾਂ-ਮਜ਼ਦੂਰਾਂ ਦੀ ਪਹਿਲੀ ਹਕੂਮਤ ਬਣ ਗਈ। ਰੂਸ ਵਿੱਚ ਮਜ਼ਦੂਰਾਂ-ਕਿਸਾਨਾਂ ਦੇ ਰਾਜ ਦੀ ਦੇਖਾ-ਦੇਖੀ ਦੁਨੀਆ ਭਰ ਦੇ ਆਜ਼ਾਦ ਗੁਲਾਮ ਦੇਸ਼ਾਂ ਦੇ ਕਿਸਾਨ-ਮਜ਼ਦੂਰਾਂ ਕਿਸਾਨ ਕਮੇਟੀਆਂ, ਕਮਿਊਨਿਸਟ ਪਾਰਟੀਆਂ ਖੁੱਲ੍ਹਮ-ਖੁੱਲ੍ਹਾ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ। ਰੂਸ ਵਾਲਿਆਂ ਨੇ ਚੋਰੀ-ਛਪੇਰੀ ਇਹਨਾਂ ਦੀ ਹਰ ਤਰ੍ਹਾਂ ਮਦਦ ਕੀਤੀ। ਸਾਡੇ ਦੇਸ਼ ਵੀ ਬੀਜ ਮਾਸਕੋ ਤੋਂ ਹੀ ਆਇਆ ਏ। ਇਹਨਾਂ ਦੇ ਸਾਹਮਣੇ ਏਕੇ ਦੀ ਮਿਸਾਲ ਪੈਦਾ ਹੋ ਚੁੱਕੀ ਹੈ। ਅਤੇ ਪਿਛਲੀ ਜੰਗ ਵਿੱਚ ਚੀਨ ਆਜ਼ਾਦ ਹੋ ਗਿਆ। ਉਦੋਂ ਤੋਂ ਹੀ ਹਿੰਦੁਸਤਾਨ ਦਾ ਕਿਸਾਨ ਭਾਂਬੜ ਪਿਆ ਏ, ਹਮਾਰਾ ਰਾਸਤਾ ਚੀਨ ਕਾ ਰਾਸਤਾ। ਚੀਨ ਦੇ ਇਨਕਲਾਬ ਦਾ ਅਸਰ ਸਾਡੇ ਹਿੰਦੁਸਤਾਨ ਦੇ ਕਈ ਹਿੱਸਿਆਂ 'ਤੇ ਪਿਆ, ਖ਼ਾਸ ਕਰ ਤੇਲੰਗਾਨਾ ਅਤੇ ਉਸ ਦੇ ਪਿੱਛੋਂ ਸਾਡੇ ਪੈਪਸੂ 'ਤੇ। ਪੈਪਸੂ ਵਿੱਚੋਂ ਜ਼ਿਲ੍ਹਾ ਬਰਨਾਲਾ ਕੁਝ ਵਧੇਰੇ ਗੜ੍ਹ ਬਣ ਗਿਆ ਏ। ਸਾਡੇ ਇਲਾਕੇ ਵਿੱਚ ਬਹੁਤਾ ਕੰਮ ਭਗੌੜੇ ਕਮਿਊਨਿਸਟਾਂ ਨੇ ਕੀਤਾ। ਅੱਜ ਵੀ ਉਸੇ ਰਫ਼ਤਾਰ ਨਾਲ ਦਿਨ-ਰਾਤ ਇੱਕ ਕੀਤਾ ਹੋਇਆ ਹੈ। ਡਿਫੈਂਸ ਕਮੇਟੀਆਂ ਉਹਨਾਂ ਖ਼ੁਫ਼ੀਆ ਮੀਟਿੰਗਾਂ ਕਰ-ਕਰ ਬਣਾਈਆਂ। ਇੱਕ-ਇੱਕ ਜਗੀਰਦਾਰ ਦੇ ਮੁਕਾਬਲੇ ਵਿੱਚ ਕਈ-ਕਈ ਗੁੱਟਬੰਦੀਆਂ ਖੜ੍ਹੀਆਂ ਹੋਈਆਂ ਸਨ। ਪਿਛਲੀ ਹਾੜ੍ਹੀ-ਸਾਉਣੀ ਵਿੱਚੋਂ ਕਿਸੇ ਨੂੰ ਬਟਾਈ ਮਿਲ ਗਈ, ਕਿਸੇ ਨੂੰ ਨਹੀਂ ਮਿਲੀ। ਐਤਕੀਂ ਦੀ ਤਿਆਰੀ ਤਾਂ ਉਹਨਾਂ ਦਾ ਇੱਕ ਦਾਣਾ ਵੀ ਨਹੀਂ ਚੁੱਕਣ ਦੇਵੇਗੀ। ਡਿਫੈਂਸ ਕਮੇਟੀਆਂ ਖੜ੍ਹੀਆਂ ਕਰਨ ਵਿੱਚ ਨੰਗਾ-ਚਿੱਟਾ ਹੱਥ ਵੀਲਿਆਂ ਦੇ ਚਰਨ ਮੁੰਡੇ ਦਾ ਏ। ਪਰ ਉਹ ਸ਼ੋਅ ਬੁਆਏ ਐ। ਉਸ ਨੂੰ ਚਲਾਉਣ ਵਾਲਾ ਇਨਾਮੀ ਭਗੌੜਾ ਆਜ਼ਾਦ ਐ। ਉਹ ਮਾਸਕੋ ਜਾ ਆਇਆ ਏ। ਉਸ ਨੂੰ ਹੁਣ ਵੀ ਸਾਡੇ ਪਿੰਡਾਂ 'ਚ ਪਨਾਹ ਮਿਲ ਰਹੀ ਏ। ਮੈਂ ਤਸੱਲੀ ਨਾਲ ਨਹੀਂ ਕਹਿ ਸਕਦਾ, ਹੋ ਸਕਦਾ ਹੈ ਮੁਜ਼ਾਰਿਆਂ ਹਥਿਆਰ ਵੀ ਹੱਥ ਹੇਠ ਕਰ ਲਏ ਹੋਣ। ਹੁਣ ਅਸੀਂ-ਤੁਸੀਂ ਉਪਾਸ ਹੋ ਸਕਦੇ ਹਾਂ। ਸਰਦਾਰ ਦਾੜ੍ਹੀ ਤੋਂ ਦੀ ਹੱਥ ਫੇਰ ਕੇ ਬਹਿ ਗਿਆ। ਸਾਰਿਆਂ ਉਸ ਦੇ ਲੈਕਚਰ 'ਤੇ ਖੁਸ਼ ਹੋ ਕੇ ਤਾੜੀ ਮਾਰੀ। ਬਜ਼ੁਰਗ ਦੀ ਵਾਕਫ਼ੀਅਤ 'ਤੇ ਸਾਰੇ ਹੈਰਾਨ ਰਹਿ ਗਏ। ਬਹਾਦਰ ਸਿੰਘ ਨੇ ਆਖਿਆ, "ਸਾਡੇ ਬਜ਼ੁਰਗ ਦੀ ਲਕਾਕਤ ਬੇਹੱਦ ਪ੍ਰਸ਼ੰਸਾਯੋਗ ਹੈ। ਕੋਈ ਹੋਰ ਸਰਦਾਰ ਕੁਝ ਕਹਿਣਾ ਚਾਹੇ। ਬਹਾਦਰ ਸਿੰਘ ਨੇ ਸਾਰਿਆਂ 'ਤੇ ਵਾਰੀ-ਵਾਰੀ ਨਜ਼ਰ ਮਾਰੀ। ਸਭ ਇਨਕਾਰ ਵਿੱਚ ਸਿਰ ਹਿਲਾ ਰਹੇ ਸਨ। ਆਖ਼ਰ ਨੌਜਵਾਨ ਨੇ ਕਿਹਾ। "ਪ੍ਰਧਾਨ ਸਾਹਿਬ, ਹੁਣ ਤੁਹਾਡੇ ਬਿਨਾਂ ਕਿਸੇ ਨਹੀਂ ਮਿਹਰਬਾਨੀ ਕਰਨੀ।" "ਅੱਛਾ।" ਬਹਾਦਰ ਸਿੰਘ ਨੇ ਖੰਘੂਰਾ ਮਾਰ ਕੇ ਗਲਾ ਸਾਫ਼ ਕੀਤਾ। "ਜਗੀਰਦਾਰੀ ਹਿੰਦੁਸਤਾਨ ਵਿੱਚ ਵੱਡੀ ਲਾਹਨਤ ਹੈ, ਇਸ ਵਿੱਚ ਸ਼ੱਕ ਨਹੀਂ। ਪਰ ਨਹੁੰਆਂ ਨਾਲੋਂ ਮਾਸ ਲਾਹਿਆਂ ਵੀ ਤਾਂ ਇੱਕ ਤਰ੍ਹਾਂ ਦਰਦ ਹੁੰਦਾ ਹੈ। ਅਸੀਂ ਸਿੱਧੇ ਹੱਥੀਂ ਇਸ ਨੂੰ ਤੋੜ ਨਹੀਂ ਸਕਦੇ। ਕਾਇਮ ਇਹ ਜ਼ਰੂਰ ਨਹੀਂ ਰਹਿ ਸਕਦੀ। ਪਰ ਅਸੀਂ ਜੇ ਚਾਹੀਏ ਤਾਂ ਇਸ ਦੀ ਉਮਰ ਵਧਾ ਸਕਦੇ ਹਾਂ। ਇੱਕ ਸੌਦਾ, ਇੱਕ ਸਮਝੌਤਾ, ਜਗੀਰਦਾਰੀ ਨੂੰ ਸਰਮਾਏਦਾਰੀ ਨਾਲ ਪਟਾ ਲਵੋ। ਭਾਰਤ ਦਾ ਵਿਧਾਨ ਤੁਹਾਨੂੰ ਹਰ ਹਾਲਤ ਵਿੱਚ ਮੁਆਵਜ਼ਾ ਦੇਵੇਗਾ।" ਵਿੱਚੋਂ ਹੀ ਇੱਕ ਜਗੀਰਦਾਰ ਬੋਲ ਪਿਆ, "ਕਿੰਨੀਆਂ ਭੋਲੀਆਂ ਗੱਲਾਂ ਕਰਦੇ ਓ ਸਰਦਾਰ ਜੀ! ਤੁਸੀਂ ਮੁਆਵਜ਼ਾ ਭਾਲਦੇ ਓ, ਉਹ ਮੁੱਠਾਂ 'ਚ ਥੁੱਕੀ ਫਿਰਦੇ ਐ।" "ਤੁਸੀਂ ਗੱਲ ਤਾਂ ਸੁਣੋ," ਬਹਾਦਰ ਸਿੰਘ ਨੇ ਭਾਸ਼ਣ ਦਿੰਦਿਆਂ ਕਿਹਾ। "ਵਿਧਾਨ ਦੇ ਮੁਆਵਜ਼ੇ ਦੀ ਦਫ਼ਾ ਪੂਰੀ ਕੀਤੇ ਬਿਨਾਂ ਮੁਜ਼ਾਰੇ ਜ਼ਮੀਨਾਂ ਦੇ ਮਾਲਕ ਨਹੀਂ ਬਣ ਸਕਦੇ। ਦੂਜੇ ਵਰਤਮਾਨ ਯੁੱਗ ਜਮਹੂਰੀਅਤ ਦਾ ਹੈ। ਜਿਸ ਦੇ ਪਿੱਛੇ ਚਾਰ ਬੰਦੇ ਰੌਲਾ ਪਾਉਣ ਵਾਲੇ ਨਹੀਂ, ਯਾਦ ਰੱਖੋ, ਉਸ ਦੀ ਇਸ ਜ਼ਮਾਨੇ ਵਿੱਚ ਖ਼ੈਰ ਨਹੀਂ। ਮੇਰਾ ਮਤਲਬ ਹੈ, ਆਪਣੀ ਮਜ਼ਬੂਤ ਲੀਗ ਬਣਾਓ ਅਤੇ ਸਿਆਸੀ ਪਾਰਟੀਆਂ ਵਿੱਚ ਵੜ ਕੇ ਕਿਵੇਂ ਵੀ ਪੁਜ਼ੀਸ਼ਨਾਂ ਪੈਦਾ ਕਰੋ। ਜੇ ਰਿਆਸਤੀ ਰਾਜਸੀ ਯੂਨੀਅਨ ਬਣਾ ਕੇ ਬਚ ਸਕਦੀਆਂ ਹਨ, ਤਦ ਕੋਈ ਵਜ੍ਹਾ ਨਹੀਂ ਅਸੀਂ ਇਹਨਾਂ ਤੋਂ ਪਹਿਲਾਂ ਖ਼ਤਮ ਹੋ ਜਾਈਏ। ਰਾਜਸੀ ਪਾਰਟੀਆਂ ਦੇ ਦੱਬ ਕੇ ਪੋਲ ਖੋਲ੍ਹੋ। ਇਹਨਾਂ ਦੀਆਂ ਲੋਕਾਂ ਵਿੱਚ ਜੜ੍ਹਾਂ ਉਖਾੜ ਦਿਓ। ਇਹ ਆਮ ਗੱਲਾਂ ਨੇ। ਇਹਨਾਂ ਨੂੰ ਰੂਸ ਵਿੱਚੋਂ ਸੋਨਾ ਆਉਂਦਾ ਏ ਤੇ ਇਹਨਾਂ ਦੀ ਪਾਲਿਸੀ ਮਾਸਕੋ ਤੋਂ ਤਿਆਰ ਹੋ ਕੇ ਆਉਂਦੀ ਹੈ। ਇਹ ਆਪਣੇ ਦੇਸ਼ ਦੇ ਕਦੇ ਵਫ਼ਾਦਾਰ ਨਹੀਂ ਹੋ ਸਕਦੇ। ਰੱਬ ਤੋਂ ਮੁਨਕਰ ਅਤੇ ਧਰਮ ਦੇ ਵੈਰੀ। ਧੀ-ਭੈਣ ਦੀ ਇਹਨਾਂ ਵਿੱਚ ਕੋਈ ਸਾਂਝ ਨਹੀਂ। ਕਮਿਊਨਿਸਟਾਂ ਦਾ ਤਾਂ ਨਾਂ ਲੈਣਾ ਵੀ ਪਾਪ ਹੈ। ਤੁਸੀਂ ਇੰਨਾ ਵਿਚਾਰ ਕਰੋ ਕਿ ਲੋਕ ਕਮਿਊਨਿਸਟਾਂ ਦੀ ਗੱਲ ਨਾ ਸੁਣਨ। ਇਹਨਾਂ ਕੁੱਤਿਆਂ ਨੂੰ ਸਾਰੇ ਤਉ-ਤਉ ਹੋਵੇ। ਇਹਨਾਂ ਦੇ ਜਿਨ੍ਹਾਂ ਬੰਦਿਆਂ ਨੂੰ ਪਾੜ ਕੇ ਖਿੱਚ ਸਕੋ, ਖਿੱਚੋ। ਇਹਨਾਂ ਨੂੰ ਰੋਲ ਦੇਣਾ ਹੀ ਸਾਨੂੰ ਮਜਬੂਰ ਕਰ ਸਕਦਾ ਹੈ। ਪਰ ਬਿਨਾਂ ਰਾਜਸੀ ਪਾਰਟੀਆਂ ਦੇ ਕੁਝ ਨਹੀਂ ਬਣੇਗਾ। ਹੁਣ ਸਵਾਲ ਪੈਦਾ ਹੁੰਦਾ ਹੈ, ਰਲਿਆਂ ਕਾਂਗਰਸ ਵਿੱਚ ਜਾਵੇ ਜਾਂ ਅਕਾਲੀਆਂ ਵਿੱਚ। ਤੁਸੀਂ ਜਿਸ ਪਾਰਟੀ ਨੂੰ ਚੰਗਾ ਸਮਝੋ, ਉਸ ਵਿੱਚ ਧਸ ਜਾਓ। ਪਰ ਮੇਰੀ ਰਾਏ ਹੈ ਕਿ ਕਾਂਗਰਸ ਵਿੱਚ ਰਲਿਆ ਜਾਵੇ, ਕਿਉਂਕਿ ਉਹ ਹੁਕਮਰਾਨ ਪਾਰਟੀ ਹੈ। ਜਿੰਨੀਆਂ ਸਹੂਲਤਾਂ ਸਾਨੂੰ ਕਾਂਗਰਸ ਤੋਂ ਮਿਲ ਸਕਦੀਆਂ ਹਨ, ਕਿਸੇ ਹੋਰ ਪਾਰਟੀ ਤੋਂ ਨਹੀਂ। ਇਸ ਲਈ ਮੈਂ ਕਾਂਗਰਸ ਨੂੰ ਤਰਜੀਹ ਦਿੰਦਾ ਹਾਂ। ਅਸੀਂ ਪੰਥ ਨੂੰ ਕਿਵੇਂ ਛੱਡ ਸਕਦੇ ਹਾਂ?" ਇੱਕ ਸਰਦਾਰ ਨੇ ਥੋੜ੍ਹਾ ਸਿੱਖੀ ਜਜ਼ਬੇ ਨਾਲ ਆਖਿਆ। "ਸਰਦਾਰ ਜੀ, ਮੈਂ ਪੰਥ ਨੂੰ ਛੱਡਣ ਬਾਰੇ ਨਹੀਂ ਕਹਿ ਰਿਹਾ। ਪੰਥ ਸਾਰੇ ਖਾਲਸੇ ਦਾ ਵਾਚਕ ਸ਼ਬਦ ਹੈ, ਜਿਸ ਵਿੱਚ ਮੁਜ਼ਾਰੇ, ਕਿਸਾਨ, ਜਗੀਰਦਾਰ ਤੇ ਰਾਜ ਪ੍ਰਮੁੱਖ ਤੱਕ ਆ ਜਾਂਦੇ ਨੇ।
ਕਾਂਗਰਸ ਨੈਸ਼ਨਲ ਪਾਰਟੀ ਹੈ ਅਤੇ ਅਕਾਲੀ ਦਲ ਵਿੱਚੋਂ ਫ਼ਿਰਕਾਪ੍ਰਸਤੀ ਦੀ ਬੂ ਆਉਂਦੀ ਹੈ।" "ਤੁਹਾਡੇ ਖ਼ਿਆਲ ਵਿੱਚ ਕਾਂਗਰਸ ਫ਼ਿਰਕਾਪ੍ਰਸਤ ਨਹੀਂ?" ਉਸੇ ਸਰਦਾਰ ਨੇ ਇਤਰਾਜ਼ ਕੀਤਾ। "ਮੈਂ ਮੰਨ ਲੈਂਦਾ ਹਾਂ, ਅਕਾਲੀਆਂ ਵਾਂਗ ਨਹੀਂ।" ਬਹਾਦਰ ਸਿੰਘ ਨੇ ਅਤਰੀਵ ਥੋੜ੍ਹਾ ਚਿੱਥਾ ਪੈਂਦਿਆਂ ਆਖਿਆ। "ਪ੍ਰਧਾਨ ਸਾਹਿਬ, ਜੇ ਮੈਨੂੰ ਆਗਿਆ ਹੋਵੇ ਕੁਝ ਬੇਨਤੀ ਕਰਾਂ?" ਬਜ਼ੁਰਗ ਜਗੀਰਦਾਰ ਨੇ ਪੁੱਛਿਆ। "ਕਿਉਂ ਨਹੀਂ? ਸਵਾਲ ਪਾਰਟੀਆਂ ਦੀਆਂ ਚੰਗੀਆਂ-ਮਾੜੀਆਂ ਹੋਣ ਦਾ ਨਹੀਂ, ਆਪਣੀ ਜਾਨ ਬਚਾਉਣ ਦਾ ਹੈ। ਇਸ ਵਿੱਚ ਸ਼ੱਕ ਨਹੀਂ ਕਿ ਕਾਂਗਰਸ ਤੇ ਅਕਾਲੀ ਪਾਰਟੀ ਵਿੱਚ ਨੇਕ ਨੀਅਤ ਤੇ ਗੁਰਬਾਣੀ ਵਾਲੇ ਬੰਦੇ ਨੇ। ਹਿੰਦੁਸਤਾਨ ਦੀ ਵਾਗਡੋਰ ਅਸਲ ਵਿੱਚ ਕਾਂਗਰਸ ਦੇ ਹੱਥਾਂ ਵਿੱਚ ਨਹੀਂ, ਸਗੋਂ ਵੱਡੀ ਸਰਮਾਏਦਾਰੀ ਹਾਕਮ ਹੈ। ਪ੍ਰਧਾਨ ਸਾਹਿਬ, ਜੇ ਸੱਚੀਂ ਪੁੱਛੋ ਤਦ ਹਿੰਦੁਸਤਾਨ ਦੇ ਵੱਡੇ ਸਰਮਾਏਦਾਰ ਹਿੰਦੁਸਤਾਨ ਦੀ ਜਗੀਰਦਾਰੀ ਨੂੰ ਬਤੌਰ ਯਰਗਮਾਲ ਦੇ ਵਰਤ ਰਹੀ ਹੈ। ਇਸ ਵਿੱਚ ਕੋਈ ਵੀ ਇਤਬਾਰ ਨਹੀਂ। ਕਿਸਾਨਾਂ ਦੇ ਉਭਾਰ ਅੱਗੇ ਸਾਨੂੰ ਮੁਲਜ਼ਮਾਂ ਵਾਂਗ ਸੁੱਟ ਕੇ ਆਪਣੇ ਮੁਫ਼ਾਦ ਦੀ ਰਾਖੀ ਕਰ ਸਕਦੀ ਹੈ ਤੇ ਵਿਧਾਨ ਵਿੱਚ ਮੁਆਵਜ਼ੇ ਦੀਆਂ ਮੁੱਦਾ ਧਰੀਆਂ ਧਰਾਈਆਂ ਰਹਿ ਜਾਣਗੀਆਂ। ਅਸੀਂ ਸੱਪ ਦੇ ਮੂੰਹ ਆਈ ਕੋਹੜ ਕਿਰਲੀ ਹਾਂ।" ਬਾਕੀ ਜਗੀਰਦਾਰਾਂ ਦੀਆਂ ਖਰੀਆਂ-ਖਰੀਆਂ ਅੱਗੇ ਬਹਾਦਰ ਸਿੰਘ ਢਿੱਲਾ ਪੈ ਗਿਆ। ਬਾਕੀ ਜਗੀਰਦਾਰਾਂ ਦੀ ਹੈਰਾਨੀ ਖ਼ਾਮੋਸ਼ੀ ਦੇ ਜਿੰਦਰੇ ਬਣ ਗਈ। ਬਹਾਦਰ ਸਿੰਘ ਨੂੰ ਬਜ਼ੁਰਗ ਦੀਆਂ ਗੱਲਾਂ ਦਾ ਕੋਈ ਜਵਾਬ ਨਾ ਅੱਪੜਿਆ। ਬਜ਼ੁਰਗ ਨੇ ਫਿਰ ਕਿਹਾ, "ਮੇਰਾ ਵਿਚਾਰ ਹੈ, ਜੇ ਕਾਂਗਰਸ ਵੱਡੀ ਸਰਮਾਏਦਾਰੀ ਦੀ ਸੱਟ ਲਾਹ ਦੇਵੇ ਤੇ ਸਾਡੇ ਮੁਫ਼ਾਦ ਦੀ ਰਾਖੀ ਦੀ ਗਰੰਟੀ ਦੇਵੇ, ਉਸ ਵਿੱਚ ਰਲਿਆ ਜਾ ਸਕਦਾ ਹੈ। ਅਸੀਂ ਪੰਥ ਨੂੰ ਛੱਡ ਕੇ ਕਾਂਗਰਸ ਵਿੱਚ ਨਹੀਂ ਜਾ ਸਕਦੇ।" ਪਹਿਲੇ ਸਰਦਾਰ ਨੇ ਫਿਰ ਦੁਹਰਾਇਆ। ਬਹਾਦਰ ਸਿੰਘ ਨੇ ਸੋਚਿਆ, ਅਸਲ ਗੱਲ ਤਾਂ ਖਟਾਈ ਵਿੱਚ ਪੈ ਗਈ। "ਮੈਂ ਕਿਹਾ ਪ੍ਰਧਾਨ ਸਾਹਿਬ, ਟਾਈਮ ਬਹੁਤਾ ਹੋ ਗਿਆ ਏ। ਬਹਿਸ ਕਿਸੇ ਹੋਰ ਦਿਨ ਰੱਖ ਲਓ।" ਨੌਜਵਾਨ ਨੇ ਅਕੇਵਾਂ ਪ੍ਰਤੀਤ ਕੀਤਾ। "ਇਸ ਵਿੱਚ ਸ਼ੱਕ ਨਹੀਂ, ਟਾਈਮ ਹੋ ਗਿਆ। ਸਾਰਿਆਂ ਜਾਣਾ ਵੀ ਏ, ਪਰ ਪੈਦਲ ਨਹੀਂ।" ਪ੍ਰਧਾਨ ਵੀ ਆਪਣੀ ਗੱਲ 'ਤੇ ਦੂਜੇ ਸਰਦਾਰਾਂ ਨਾਲ ਹੱਸ ਪਿਆ। "ਇਕੱਠੇ ਹੋਣ ਦਾ ਬੜਾ ਲਾਭ ਏ। ਭਾਵੇਂ ਅਸੀਂ ਵੱਖ-ਵੱਖ ਰਾਜਸੀ ਖ਼ਿਆਲ ਰੱਖਦੇ ਹਾਂ, ਪਰ ਮੁਫ਼ਾਦ ਸਾਰਿਆਂ ਦਾ ਇੱਕ ਹੈ। ਕਿਸੇ ਦੇ ਕੋਈ ਵੀ ਖ਼ਿਆਲ ਹੋਣ, ਸਾਨੂੰ ਆਪਣੇ ਨਿਸ਼ਾਨੇ 'ਤੇ ਸੱਟ ਮਾਰਨੀ ਚਾਹੀਦੀ ਹੈ। ਅਸੀਂ ਕਿਸੇ ਠੀਕ ਨਤੀਜੇ 'ਤੇ ਨਹੀਂ ਅੱਪੜੇ। ਸੋ ਮੇਰੀ ਤਜਵੀਜ਼ ਹੈ ਕਿ ਅਗਲੇ ਹਫ਼ਤੇ ਬੀਲੇ ਮੀਟਿੰਗ ਰੱਖੀ ਜਾਵੇ। ਮੈਂ ਇਸ ਦੀ ਪੁਰਜ਼ੋਰ ਤਾਈਦ ਕਰਦਾ ਹਾਂ।" ਬਖ਼ਤਗੜ੍ਹ ਦੇ ਸਰਦਾਰ ਨੇ ਬਾਂਹ ਉੱਚੀ ਕੀਤੀ। "ਫਿਰ ਹੁਣ ਮੀਟਿੰਗ ਬਰਖ਼ਾਸਤ ਕਰ ਦੇਈਏ?" ਪ੍ਰਧਾਨ ਨੇ ਸਾਰਿਆਂ ਤੋਂ ਪੁੱਛਿਆ। "ਹੋਰ ਜੀ।" ਨੌਜਵਾਨ ਦੇ ਆਖਣ 'ਤੇ ਸਾਰੇ ਹੱਸ ਪਏ। "ਚੰਗਾ, ਛੁੱਟੀਆਂ।" ਪ੍ਰਧਾਨ ਆਪ ਵੀ ਉੱਠ ਖਲੋਤਾ। ਬੈਠਕ ਤੋਂ ਬਾਹਰ ਆ ਕੇ ਉਹ ਇੱਕ ਦੂਜੇ ਨਾਲ ਹੱਥ ਮਿਲਾਉਣ ਲੱਗ ਪਏ। ਥੋੜ੍ਹੇ ਚਿਰ ਪਿੱਛੋਂ ਕਾਰਾਂ ਸਟਾਰਟ ਹੁੰਦੀਆਂ ਰਹੀਆਂ ਤੇ ਆਪੋ-ਆਪਣੇ ਰਾਹ ਪੈਂਦੀਆਂ ਰਹੀਆਂ। ਸੂਰਜ ਛੁਪਣ ਦੀ ਤਿਆਰੀ ਕਰ ਰਿਹਾ ਸੀ। ਬਖ਼ਤਗੜ੍ਹ ਦੇ ਸਰਦਾਰ ਨੇ ਬਹਾਦਰ ਸਿੰਘ ਅਤੇ ਨਰਿੰਦਰਪਾਲ ਨੂੰ ਰਾਤ ਠਹਿਰਨ ਦੀ ਬੇਨਤੀ ਕੀਤੀ, ਪਰ ਉਹਨਾਂ ਜ਼ਰੂਰੀ ਕੰਮ ਦਾ ਬਹਾਨਾ ਲਾ ਕੇ ਉਸ ਤੋਂ ਛੁੱਟੀ ਲਈ ਅਤੇ ਫ਼ਤਿਹ ਬੁਲਾ ਕੇ ਕਾਰ ਵਿੱਚ ਜਾ ਬੈਠੇ।
ਡਰਾਈਵਰ ਬਾਬੇ ਨੇ ਗੱਡੀ ਸਟਾਰਟ ਕਰ ਦਿੱਤੀ। ਬਹਾਦਰ ਸਿੰਘ ਨੇ ਰਾਹ ਵਿੱਚ ਚਰਨ ਬਾਬਤ ਗੱਲਾਂ ਛੇੜਦਿਆਂ ਆਖਿਆ, "ਚਰਨ ਤਾਂ ਬੜਾ ਸਿਰ ਚੜ੍ਹਿਆ ਏ।" "ਜੀ ਕੁਝ ਨਾ ਪੁੱਛੋ।" "ਅੱਛਾ, ਚੰਗੀ ਤਰ੍ਹਾਂ ਈ ਇਸ ਦਾ ਬੰਦੋਬਸਤ ਕਰਦੇ ਆਂ। ਨਾ ਰਹੇ ਬਾਂਸ ਤੇ ਨਾ ਵਜੇ ਬੰਸਰੀ। ਐਤਕੀਂ ਬਟਾਈ ਕਰਾਓ, ਭਾਵੇਂ ਕਿਵੇਂ ਕਰਾਓ। ਪੁਲਿਸ ਨਾਲ ਲਿਆਓ। ਹੋਰ ਬੰਦੇ ਇਕੱਠੇ ਇੱਧਰੋਂ-ਉੱਧਰੋਂ ਮੈਂ ਇਕੱਠੇ ਕਰ ਦੇਵਾਂਗਾ। ਹੋ ਜਾਣ ਦਿਓ ਲੜਾਈ। ਕੋਰਟ-ਕਚਹਿਰੀਆਂ ਸਾਨੂੰ ਫਾਹੇ ਤਾਂ ਨਹੀਂ ਲਾ ਦੇਣਗੀਆਂ। ਮੈਂ ਤਾਂ ਇਹ ਆਖਦਾ ਹਾਂ, ਇਹ ਰੌਲਾ-ਗੌਲਾ ਇੱਕ ਵਾਰ ਹੋ ਕੇ ਹੀ ਰਹੇਗਾ। ਫਿਰ ਕਿਤੇ ਜਾ ਕੇ ਸ਼ਾਂਤੀ ਹੋਵੇਗੀ ਖਾਲਸੇ ਦੇ ਰਾਜ ਵਿੱਚ।" ਨਰਿੰਦਰਪਾਲ ਨੇ ਆਪਣੇ ਅਟੱਲ ਨਿਸ਼ਚੇ ਨਾਲ ਆਖਿਆ। "ਤੁਸੀਂ 18ਵੀਂ ਸਦੀ ਦੇ ਖ਼ਿਆਲ ਚੁੱਕੀ ਫਿਰਦੇ ਓ ਨਰਿੰਦਰਪਾਲ ਜੀ, ਹੁਣ ਸਾਇੰਸ ਦਾ ਯੁੱਗ ਹੈ। ਅਕਾਲ ਪੁਰਖ ਦੇ ਤੇਜ ਅੱਗੇ ਤੇਰੀ ਸਾਇੰਸ ਨੇ ਬੁਝ ਜਾਣਾ ਏ।" ਉਹ ਸਾਰੇ ਰਾਹ ਅਜਿਹੀਆਂ ਗੱਲਾਂ ਕਰਦੇ ਰਹੇ। ਗੱਡੀ ਦਾ ਕੱਚੇ ਰਾਹ ਨਾਸ਼ ਹੋ ਰਿਹਾ ਸੀ। ਧੰਨਵਾਦ ਜੀ।